ਧੰਨ ਵਾਹਿਗੁਰੂ ਸਾਹਿਬ ਜੀਓ। ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ। ਜਿਹਾ ਸੇਵੈ ਤੇਹੋ ਹੋਵੈ, ਜੇ ਚੱਲੈ ਤਿਸੈ ਰਜਾਏ। ਨਾਨਕ ਸਭ ਕਿਛ ਆਪ ਹੈ, ਅਵਰ ਨ ਦੂਜੀ ਜਾਏ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਤੁਧ ਜੇਵਡ ਹੋਰ ਸਰੀਕ ਹੋਵੈ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸੋਈ। ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨ ਆਵਈ। ਤੁਧ ਸਭਸੈ ਨੂੰ ਦਾਨ ਦਿੱਤਾ, ਖੰਡੀ ਵਰ ਭੰਡੀ ਪਾਤਾਲਈ ਪੁਰਈ ਸਭ ਲੋਈ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਰੋਜ਼ਾਨਾ ਦੀ ਤਰ੍ਹਾਂ ਦੀਨ ਦੁਨੀਆ ਦੇ ਵਾਲੀ, ਸਰਬ ਕਲਾ ਸਮਰੱਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਅੰਦਰ ਜੁੜ ਬੈਠ ਕੇ ਲੜੀਵਾਰ ਕਥਾ ਵਿਚਾਰ ਦੇ ਨਾਲ ਆਪਾਂ ਸਾਰੇ ਜਣੇ ਸਾਂਝ ਪਾ ਰਹੇ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰੋ ਜੀ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਫਰਮਾਨ ਕਰਦੇ ਨੇ ਔਰ ਸਾਨੂੰ ਭੁੱਲੇ ਭਟਕੇ ਜੀਵਾਂ ਨੂੰ ਸਿੱਧੇ ਰਸਤੇ ਪਾ ਰਹੇ ਨੇ। ਪਾਤਸ਼ਾਹ ਜੀ ਦਾ ਕੀ ਫਰਮਾਨ ਹੈ? ਗੁਰ ਕੀ ਸੇਵਾ ਚਾਕਰੀ, ਭੈ ਰਚ ਕਾਰ ਕਮਾਏ। ਚਾਕਰੀ ਦਾ ਭਾਵ ਅਰਥ ਆਪਾਂ ਸਮਝਦੇ ਹਾਂ, ਨੌਕਰੀ। ਕਈ ਵਾਰ ਆਪਾਂ ਆਮ ਸ਼ਬਦ ਆਪਣੇ ਘਰਾਂ 'ਚ ਹੀ ਵਰਤਦੇ ਹਾਂ, ਨੌਕਰ ਚਾਕਰ। ਚਾਕਰੀ ਦਾ ਭਾਵ ਅਰਥ ਕੀ ਜੀ? ਨੌਕਰੀ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਗੁਰਮੁਖ ਪਿਆਰਿਆ, ਤੇਰੀ ਅਸਲੀ ਨੌਕਰੀ ਕੀ ਹੈ? ਗੁਰ ਕੀ ਸੇਵਾ। ਕੀ ਨੌਕਰੀ ਹੈ ਜੀ? ਗੁਰੂ ਦੀ ਸੇਵਾ। ਗੁਰ ਕੀ ਸੇਵਾ ਚਾਕਰੀ। ਨੌਕਰ ਤਾਂ ਬਣ ਗਿਆ, ਚਾਕਰੀ ਤਾਂ ਕੀਤੀ ਹੈ ਗੁਰੂ ਦੀ, ਪਰ ਪਾਤਸ਼ਾਹ ਕਹਿੰਦੇ ਕਰਨੀ ਕਿਵੇਂ ਹੈ? ਭੈ ਰਚ ਕਾਰ ਕਮਾਏ, ਕਾਰ ਮੀਨਜ਼ ਕੰਮ। ਗੁਰੂ ਦੀ ਨੌਕਰੀ ਕਰਦਿਆਂ ਜ਼ਿੰਦਗੀ ਵਿੱਚ ਜਿਹੜਾ ਵੀ ਕੰਮ ਕਾਰਜ ਕਰਨਾ, ਉਹਦੇ ਭੈ ਵਿੱਚ ਰਹਿ ਕੇ ਕਰਨਾ। ਆਖੋ ਸਤਨਾਮ। ਕੋਈ ਵੀ ਕੰਮ ਕਰਨਾ, ਕੰਮ ਕਰਨ ਦਾ ਭਾਵ ਅਰਥ ਇਹ ਨਹੀਂ ਵੀ ਅਸੀਂ ਕੋਈ ਬਿਜ਼ਨਸ ਕਰ ਰਹੇ ਹਾਂ, ਕੰਮਕਾਰ, ਕੋਈ ਵੀ ਬੰਦਾ ਕੰਮ ਕਰਦਾ, ਦੁਨੀਆ ਤੇ ਹੋਰ ਵੀ ਬੜੇ ਕੰਮ ਆ। ਜਿਵੇਂ ਆਪਾਂ ਬੱਚੇ ਦਾ ਵਿਆਹ ਕਰਨਾ, ਉਦੋਂ ਵੀ ਮਨ ਅੰਦਰ ਭੈ ਹੋਵੇ। ਬੱਚੇ ਦਾ ਜਨਮ ਹੋਇਆ, ਉਦੋਂ ਵੀ ਮਨ ਅੰਦਰ ਭੈ ਹੋਵੇ। ਜ਼ਿੰਦਗੀ ਵਿੱਚ ਕੋਈ ਹੋਰ ਕਾਰਜ ਕਰ ਰਿਹਾ, ਉਦੋਂ ਵੀ ਤੇਰੇ ਮਨ ਅੰਦਰ ਡਰ ਹੋਵੇ, ਭੈ ਹੋਵੇ। ਪਾਤਸ਼ਾਹ ਫਰਮਾਨ ਕਰਕੇ ਸਾਨੂੰ ਸਮਝਾਉਂਦੇ ਨੇ, ਕਿਉਂਕਿ ਜਿਹੜਾ ਨੌਕਰ ਹੁੰਦਾ ਉਹ ਹਮੇਸ਼ਾ ਮਾਲਕ ਦੇ ਭੈ ਵਿੱਚ ਰਹਿੰਦਾ, ਮਾਲਕ ਦੇ ਡਰ ਵਿੱਚ ਰਹਿੰਦਾ ਵੀ ਮੇਰੇ ਕੋਲ ਕੋਈ ਗਲਤੀ ਨਾ ਹੋ ਜਾਵੇ, ਜੇ ਮੇਰੇ ਕੋਲ ਗਲਤੀ ਹੋ ਗਈ ਤਾਂ ਮੇਰਾ ਮਾਲਕ ਮੈਨੂੰ ਝਿੜਕੂਗਾ, ਗੁੱਸੇ ਹੋਊ। ਆਪਾਂ ਦੁਕਾਨ ਤੇ ਕੋਈ ਨੌਕਰ ਰੱਖ ਲਈਏ, ਕੋਈ ਮੁੰਡਾ ਰੱਖ ਲਈਏ ਕੰਮ ਕਰਨ ਵਾਲਾ, ਉਹ ਡਰ ਡਰ ਕੇ ਕੰਮ ਕਰੂਗਾ, ਹਮੇਸ਼ਾ ਡਰੂਗਾ ਕਿ ਮੇਰੇ ਕੋਲ ਕਿਤੇ ਸੌਦਾ ਵੱਧ ਨਾ ਜੋਖਿਆ ਜਾਵੇ, ਘੱਟ ਨਾ ਜੋਖਿਆ ਜਾਵੇ, ਮੇਰਾ ਮਾਲਕ ਮੈਨੂੰ ਗੁੱਸੇ ਹੋਊ। ਕੱਪੜੇ ਵਾਲੀ ਦੁਕਾਨ ਤੇ ਮੁੰਡਾ ਰੱਖਿਆ ਹੋਵੇ ਤਾਂ ਕੋਈ ਬੱਚਾ ਰੱਖਿਆ ਹੋਵੇ, ਨੌਕਰ ਰੱਖਿਆ ਹੋਵੇ, ਤਾਂ ਵੀ ਉਹ ਡਰੂ ਕਿ ਮੇਰੇ ਕੋਲ ਕੋਈ ਗਲਤ ਕੰਮ ਨਾ ਹੋ ਜੇ, ਮੇਰਾ ਮਾਲਕ ਮੈਨੂੰ ਗੁੱਸੇ ਹੋਊ, ਝਿੜਕੂਗਾ। ਵਾਹੀ ਖੇਤੀ ਕਰਦਿਆਂ ਆਪਾਂ ਰੱਖਦੇ ਆ ਨੌਕਰ ਸੀਰੀ, ਉਹ ਵੀ ਡਰਦਾ ਵੀ ਮੇਰੇ ਕੋਲੋਂ ਕੋਈ ਗਲਤ ਕੰਮ ਨਾ ਹੋ ਜੇ, ਜੇ ਮੇਰੇ ਕੋਲੋਂ ਕੋਈ ਗਲਤ ਕੰਮ ਹੋ ਗਿਆ ਤਾਂ ਮੇਰਾ ਮਾਲਕ ਮੈਨੂੰ ਗੁੱਸੇ ਹੋਊ। ਗੁਰਮੁਖ ਪਿਆਰੇ, ਇਸੇ ਤਰ੍ਹਾਂ ਅਸੀਂ ਗੁਰੂ ਦੇ ਜਦੋਂ ਨੌਕਰ ਬਣ ਗਏ, ਗੁਰੂ ਦੇ ਚਾਕਰ ਬਣ ਗਏ, ਉਹਦੇ ਭੈ ਵਿੱਚ ਰਹਿ ਕੇ ਜ਼ਿੰਦਗੀ ਦੇ ਕਾਰਜ ਜਦੋਂ ਕਰਨੇ ਆ, ਡਰ ਕੇ ਵੀ ਮੇਰੇ ਕੋਲ ਜ਼ਿੰਦਗੀ ਵਿੱਚ ਵਿਚਰਦਿਆਂ ਕੋਈ ਗਲਤੀ ਨਾ ਹੋ ਜਾਵੇ, ਜੇ ਮੇਰੇ ਕੋਲ ਕੋਈ ਮਿਸਟੇਕ ਹੋ ਗਈ, ਗਲਤੀ ਹੋ ਗਈ ਤਾਂ ਮੇਰਾ ਮਾਲਕ ਮੈਨੂੰ ਗੁੱਸੇ ਹੋਊ।
ਇਹ ਮਨ ਅੰਦਰ ਧਾਰਨਾ ਧਾਰ ਕੇ ਜ਼ਿੰਦਗੀ ਦੇ ਵਿੱਚ ਵਿਚਰਨਾ, ਕਾਰਜ ਕਰਨਾ, ਕੰਮ ਕਰਨਾ। ਸੁਣਿਓ ਪਾਤਸ਼ਾਹ ਜੀ, ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ। ਜਿਹੜਾ ਫਿਰ ਉਹਦੇ ਭੈ ਵਿੱਚ ਰਹਿ ਕੇ ਕੰਮ ਕਰਦਾ ਗੁਰਮੁਖ ਪਿਆਰਿਓ, ਵੇਖੋ ਕੋਈ ਨੌਕਰ ਰੱਖੇ ਨੂੰ 10 ਸਾਲ ਹੋ ਗਏ, ਕਿਸੇ ਨੇ 20 ਸਾਲ ਹੋ ਗਏ, ਕਿਸੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਵਿਸ਼ਵਾਸ ਬਣ ਜਾਂਦਾ, ਯਕੀਨ ਬਣ ਜਾਂਦਾ ਮਾਲਕ ਦਾ, ਉਹ ਸਾਰੀ ਜ਼ਿੰਦਗੀ ਨੌਕਰ ਨਾਲ ਸਾਰੀ ਜ਼ਿੰਦਗੀ ਲੰਘਾ ਦਿੰਦਾ। ਫਿਰ ਉਹਦੇ ਤੇ ਇੰਨਾ ਮਾਲਕ ਦਾ ਵਿਸ਼ਵਾਸ ਬਣ ਜਾਂਦਾ ਵੀ ਕਈ ਵਾਰੀ ਨਿੱਜੀ ਕੰਮ ਜਿਹੜੇ ਹੁੰਦੇ ਆ ਉਹ ਵੀ ਨੌਕਰ ਨੂੰ ਕਹਿ ਦਿੰਦਾ ਵੀ ਜਾ ਤੂੰ ਹੀ ਕਰਿਆ। ਇੱਥੋਂ ਤੱਕ ਵੀ ਨੌਕਰ ਹੈ, ਲੱਖਾਂ ਰੁਪਈਆਂ ਦਾ ਹਿਸਾਬ ਕਿਤਾਬ ਬੈਂਕ ਵਿੱਚ ਤੂੰ ਹੀ ਕਰਿਆ ਯਾਰ, ਅਕਾਊਂਟ ਹੀ ਉਹਨਾਂ ਦੇ ਨਾਂ ਖੁਲ੍ਹਾ ਦਿੱਤੇ, ਤੇਰੇ ਹੀ ਸਾਈਨ ਚੱਲਣਗੇ, ਆਪ ਹੀ ਸਾਈਨ ਕਰ ਦੀਂ ਉੱਥੇ। ਵਿਸ਼ਵਾਸ ਬਣ ਗਿਆ ਨਾ, ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ। ਤੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਗੁਰਮੁਖ ਪਿਆਰਿਆ, ਜਦੋਂ ਤੂੰ ਵਿਸ਼ਵਾਸ ਪਾਤਰ ਉਸ ਮਾਲਕ ਦਾ ਨੌਕਰ ਬਣ ਜਾਵੇਂਗਾ, ਤੇ ਫਿਰ ਅਗਲੀ ਪੰਕਤੀ ਅੰਦਰ ਕਿੱਡੇ ਪਿਆਰੇ ਸ਼ਬਦਾਂ ਵਿੱਚ ਸਮਝਾਇਆ ਪਾਤਸ਼ਾਹ ਨੇ, ਜਿਹਾ ਸੇਵੈ ਤੇਹੋ ਹੋਵੈ, ਜੇ ਚੱਲੈ ਤਿਸੈ ਰਜਾਏ। ਜੇ ਉਹਦੀ ਰਜ਼ਾ ਵਿੱਚ ਚੱਲਣਾ ਸਿੱਖ ਲਵੇਂ, ਉਹਦੇ ਹੁਕਮ ਵਿੱਚ ਚੱਲਣਾ ਸਿੱਖ ਲਵੇਂ, ਉਹਦਾ ਨੌਕਰ ਬਣ ਜਾਵੇਂ, ਫਿਰ ਪਾਤਸ਼ਾਹ ਕਹਿੰਦੇ ਜਿਹਾ ਸੇਵੇ ਤੇਹੋ ਹੋਵੈ, ਜਿਹਦੀ ਸੇਵਾ ਕਰਨੀ ਹੈ ਫਿਰ ਤੂੰ ਉਹਦੇ ਵਰਗਾ ਹੀ ਹੋ ਜਾਵੇਂਗਾ। ਆਖੋ ਸਤਨਾਮ। ਉਹਦੇ ਵਰਗਾ ਹੀ ਹੋ ਜਾਵੇਂਗਾ। ਜਿਹਦੀ ਸੇਵਾ ਕਰਨੀ ਹੈ ਨਾ ਤੂੰ ਇਮਾਨਦਾਰੀ ਨਾਲ, ਇਮਾਨਦਾਰੀ ਦੇ ਨਾਲ ਭਰੋਸਾ ਯਕੀਨ ਬਣਾ ਕੇ, ਫਿਰ ਤੂੰ ਉਹਦੇ ਵਰਗਾ ਹੋ ਜਾਵੇਂਗਾ। ਤੇਰੇ ਵਿੱਚ ਤਾਂ ਤੇਰੇ ਮਾਲਕ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ। ਆਖੋ ਸਤਨਾਮ। ਬਾਣੀ ਅੰਦਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੇ ਪਾਤਸ਼ਾਹ, ਤੇਰੇ ਵਿੱਚ, ਮੇਰੇ ਵਿੱਚ, ਮੇਰੇ ਵਿੱਚ ਤਾਂ ਤੇਰੇ ਵਿੱਚ ਫਰਕ ਕੀ ਹੈ?
ਭਗਤ ਰਵਿਦਾਸ ਜੀ ਦਾ ਸ਼ਬਦ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਸਿਰਫ ਇੰਨਾ ਕੁ ਫਰਕ ਹੈ, ਜਿਵੇਂ ਸੋਨਾ ਤੇ ਸੋਨੇ ਤੋਂ ਤਿਆਰ ਕੀਤੇ ਹੋਏ ਜੇਵਰ, ਇੰਨਾ ਕੁ ਫਰਕ ਹੈ। ਸੋਨਾ ਤੇ ਸੋਨੇ ਤੋਂ ਤਿਆਰ ਕੀਤੇ ਹੋਏ ਜੇਵਰ, ਗਹਿਣਾ, ਪਾਣੀ ਤੇ ਪਾਣੀ ਦੇ ਵਿੱਚੋਂ ਨਿਕਲ ਰਹੀਆਂ ਲਹਿਰਾਂ, ਤਰੰਗਾਂ, ਸਿਰਫ ਇੰਨਾ ਕੁ ਫਰਕ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਬਸ ਆਹੀ ਫਰਕ ਹੈ। ਜਿਹੜਾ ਉਹਦਾ ਬਣ ਗਿਆ, ਵਫਾਦਾਰ ਨੌਕਰ ਬਣ ਗਿਆ, ਗੁਰਮੁਖ ਪਿਆਰਿਓ, ਉਹਦਾ ਤੇ ਉਹਦੇ ਮਾਲਕ ਵਿੱਚ ਕੋਈ ਬਾਹਲਾ ਅੰਤਰ ਨਹੀਂ ਰਹਿ ਜਾਂਦਾ। ਆਖੋ ਸਤਨਾਮ। ਕੋਈ ਫਰਕ ਨਹੀਂ ਜੇ ਰਹਿੰਦਾ। ਮੇਰੇ ਪਾਤਸ਼ਾਹ ਜੀ ਕੀ ਸਮਝਾਉਂਦੇ ਨੇ ਫਿਰ? ਸਾਨੂੰ ਸਮਝਾਉਣਾ ਕਰਦੇ ਨੇ, ਨਾਨਕ ਸਭ ਕਿਛ ਆਪ ਹੈ, ਅਵਰ ਨ ਦੂਜੀ ਜਾਏ। ਨਾਨਕ ਸਭ ਕਿਛ ਆਪ ਹੈ, ਉਹ ਸਾਰਾ ਕੁਝ ਪਰਮੇਸ਼ਰ ਆਪ ਹੀ ਹੈ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਆਪ ਹੀ ਮਾਲਕ, ਆਪ ਹੀ ਨੌਕਰ, ਆਪ ਹੀ ਗੁਰੂ, ਆਪ ਹੀ ਚੇਲਾ। ਕੋਈ ਫਰਕ ਨਹੀਂ ਉਹਨੇ ਗੁਰਮੁਖ ਪਿਆਰਿਓ ਰੱਖਿਆ। ਪੰਜ ਸਾਜੇ, ਪੰਜਾਂ ਨੂੰ ਦਾਤ, ਅੰਮ੍ਰਿਤ ਦੀ ਦਾਤ, ਤੇ ਫਿਰ ਪੰਜਾਂ ਪਾਸੋਂ ਆਪ ਵੀ ਅੰਮ੍ਰਿਤ ਦੀ ਦਾਤ ਲਈ। ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਦਇਆ ਸਿੰਘ ਜੀ ਨੇ ਇੱਕ ਸਵਾਲ ਕੀਤਾ। ਕਹਿੰਦੇ, ਪਾਤਸ਼ਾਹ, ਜੇ ਤੁਹਾਡੇ ਦਰਸ਼ਨ ਕਰਨੇ ਹੋਣ, ਸਰੀਰਕ ਦਰਸ਼ਨ, ਕਿਵੇਂ ਕਰਾਂਗੇ? ਕਿਵੇਂ ਦਰਸ਼ਨ ਹੋਣਗੇ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘਾ, ਸਾਬਤ ਸੂਰਤ ਤਿਆਰ ਬਰ ਤਿਆਰ ਸਿੰਘ, ਉਹਨਾਂ ਦੇ ਦਰਸ਼ਨ ਕਰ ਲਵੀਂ, ਸਾਡੇ ਦਰਸ਼ਨ ਹੋ ਜਾਣਗੇ।
ਭਾਈ ਦਇਆ ਸਿੰਘ ਜੀ ਫਿਰ ਬੋਲੇ, ਕਹਿੰਦੇ ਪਾਤਸ਼ਾਹ ਜੇ ਬਹੁਤੇ ਸਿੰਘ ਨਾ ਮਿਲਣ? ਸਤਿਗੁਰੂ ਕਹਿੰਦੇ ਪੰਜ ਸਿੰਘ ਮਿਲ ਜਾਣ, ਪੰਜ ਪਿਆਰੇ, ਪੰਜ ਸਿੰਘ ਹੋਣ ਤਿਆਰ ਬਰ ਤਿਆਰ, ਸਾਬਤ ਸੂਰਤ ਹੋਣ, ਉਹਨਾਂ ਦੇ ਦਰਸ਼ਨ ਕਰ ਲਵੀਂ, ਮੇਰੇ ਦਰਸ਼ਨ ਹੋ ਜਾਣਗੇ। ਆਖੋ ਸਤਨਾਮ, ਗੱਜ ਕੇ ਬੋਲੋ ਜੀ ਸਤਨਾਮ। ਭਾਈ ਦਇਆ ਸਿੰਘ ਬੜੀ ਲੰਮੀ ਸੋਚ ਦੇ ਮਾਲਕ ਸੀ ਗੁਰਮੁਖ ਪਿਆਰਿਓ, ਬਹੁਤ ਲੰਮੀ ਸੋਚ ਦੇ ਮਾਲਕ। ਉਹਨਾਂ ਨੂੰ ਪਤਾ ਸੀ ਵੀ ਕੋਈ ਸਮਾਂ ਇਦਾਂ ਦਾ ਆਉਣਾ, ਪੰਜ ਸਿੰਘ ਵੀ ਨਹੀਂ ਮਿਲਣੇ। ਆਖੋ ਸਤਨਾਮ। ਆ ਵੇਖੋ, ਜਦੋਂ ਆਪਾਂ ਨਗਰ ਕੀਰਤਨ ਕੱਢਦੇ ਆ, ਪੰਜ ਪਿਆਰੇ ਸਾਜਣੇ ਹੁੰਦੇ ਆ ਨਾ, ਤੇ ਪੰਜ ਪਿਆਰੇ ਇੱਕ ਪਿੰਡ ਚੋਂ ਨਹੀਂ ਲੱਭਦੇ। ਇੱਥੋਂ ਦਾ ਤੇ ਮੈਨੂੰ ਪਤਾ ਨਹੀਂ, ਵੈਸੇ ਜਿੰਨਾ ਕੁ ਮੇਰਾ ਤਜਰਬਾ, ਇੱਕ ਪਿੰਡ ਦੇ ਵਿੱਚੋਂ ਪੰਜ ਪਿਆਰੇ ਨਹੀਂ ਜੇ ਲੱਭਦੇ। ਕਈਆਂ ਪਿੰਡਾਂ ਦੇ ਵਿੱਚੋਂ ਇਕੱਠੇ ਕਰਨੇ ਪੈਂਦੇ, ਕਈਆਂ ਨੂੰ ਕਹਿਣਾ ਪੈਂਦਾ ਫਲਾਨਿਆਂ ਇੱਕ ਸਿੰਘ ਦਈਂ, ਫਲਾਨਿਆਂ ਇੱਕ ਸਿੰਘ ਦਈਂ। ਕੀ ਕਰਨਾ? ਪੰਜਾਂ ਪਿਆਰਿਆਂ 'ਚ ਡਿਊਟੀ ਨਿਭਾਉਣੀ। ਆਖੋ ਸਤਨਾਮ। ਫਿਰ ਕਈਆਂ ਪਿੰਡਾਂ ਦੇ ਵਿੱਚੋਂ ਕਹਿ ਕਹਾ ਕੇ ਪੰਜ ਪਿਆਰੇ, ਪੰਜ ਪਿਆਰੇ ਲੱਭਣੇ ਪੈਂਦੇ ਆ। ਇੱਕ ਪਿੰਡ ਚੋਂ ਕਿੱਥੋਂ ਲੱਭਦੇ ਆ ਗੁਰਮੁਖ ਪਿਆਰਿਓ? ਕਿੱਡੀ ਲੰਮੀ ਸੋਚ ਦੇ ਮਾਲਕ ਸੀਗੇ ਦਇਆ ਸਿੰਘ ਜੀ। ਕਹਿੰਦੇ ਮਹਾਰਾਜ ਜੇ ਪੰਜ ਵੀ ਨਾ ਮਿਲਣ ਫਿਰ, ਜੇ ਪੰਜ ਵੀ ਨਾ ਮਿਲਣ ਫਿਰ? ਤੇ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਸਰਬੰਸ ਵਾਰਨ ਵਾਲੇ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ ਜੇ ਪੰਜ ਵੀ ਨਾ ਮਿਲਣ, ਆਪਣੇ ਆਪ ਨੂੰ ਤਿਆਰ ਬਰ ਤਿਆਰ ਹੋ ਕੇ ਸ਼ੀਸ਼ੇ ਅਗਾੜੀ ਖੜਾ ਹੋ ਜਾਵੀਂ, ਤੇਰੇ ਆਪਣੇ ਵਿੱਚੋਂ ਹੀ ਤੇਰੇ ਮਾਲਕ ਦੇ ਤੈਨੂੰ ਦਰਸ਼ਨ ਹੋ ਜਾਣਗੇ। ਆਖੋ ਸਤਨਾਮ। ਤੇਰੇ ਵਿੱਚੋਂ ਹੀ ਤੈਨੂੰ ਦਰਸ਼ਨ ਹੋ ਜਾਣਗੇ। ਮੰਨਣ ਚ ਆ ਗਈ ਗੱਲ, ਚਰਨਾਂ ਤੇ ਡਿੱਗ ਪਿਆ। ਸੱਚੇ ਪਾਤਸ਼ਾਹ ਕਿੱਡੀ ਸੋਚ ਦੇ ਮਾਲਕ ਸੀਗੇ, ਕਿੱਡੀ। ਤਾਂ ਹੀ ਆਪਾਂ ਗੁਰਮੁਖ ਪਿਆਰੇ ਜਦੋਂ ਸਿੰਘ ਸਿੰਘ ਨੂੰ ਮਿਲਦਾ ਤੇ ਆਪਾਂ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਚੇਤੇ ਆ ਜਾਵੇ, ਗੁਰੂ ਚੇਤੇ ਆ ਜਾਵੇ, ਮਾਲਕ ਚੇਤੇ ਆ ਜਾਵੇ, ਤਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਆ। ਗੁਰਮੁਖ ਪਿਆਰਿਓ, ਅੰਮ੍ਰਿਤ ਛਕਣਾ ਜ਼ਰੂਰੀ ਹੈ ਸਾਡੇ ਵਾਸਤੇ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਸਿੰਘ ਸਜੀਏ, ਤਿਆਰ ਬਰ ਤਿਆਰ।
ਸਰਦਾਰੀ ਪਾਤਸ਼ਾਹ ਨੇ ਲੈ ਕੇ ਦਿੱਤੀ ਹੈ, ਸਰਦਾਰੀ ਸਾਨੂੰ ਦਿੱਤੀ ਹੈ। ਗੁਰਮੁਖ ਪਿਆਰਿਓ, ਕੋਈ ਸਮਾਂ ਹੁੰਦਾ ਸੀ ਇਸ ਧਰਤੀ ਤੇ, ਜਿਹੜੀ ਧਰਤੀ ਤੇ ਆਪਾਂ ਰਹਿੰਦੇ ਹਾਂ ਨਾ, ਇਸ ਧਰਤੀ ਤੇ ਆਮ ਬੰਦਾ ਪੱਗ ਨਹੀਂ ਸੀ ਬੰਨ੍ਹ ਸਕਦਾ, ਰਾਜੇ ਪੱਗ ਬੰਨ੍ਹਦੇ ਹੁੰਦੇ ਸੀ। ਰਾਜਾ ਪੱਗ ਬੰਨ੍ਹ ਸਕਦਾ, ਆਮ ਬੰਦੇ ਨੂੰ ਪੱਗ ਅਲਾਊਡ ਨਹੀਂ ਸੀ। ਪਾਤਸ਼ਾਹ ਨੇ, ਆਮ ਬੰਦਾ ਘੋੜੇ ਤੇ ਸਵਾਰੀ ਨਹੀਂ ਕਰ ਸਕਦਾ ਸੀ, ਰਾਜਾ ਹੀ ਕਰ ਸਕਦਾ ਸੀ ਜਾਂ ਉਹਦੇ ਸਿਪਾਹੀ ਕਰਦੇ ਸੀ। ਰਾਜਾ, ਆਮ ਬੰਦਾ ਘੋੜੇ ਤੇ ਸਵਾਰੀ ਨਹੀਂ ਕਰ ਸਕਦਾ, ਆਮ ਬੰਦਾ ਸ਼ਸਤਰ ਨਹੀਂ ਰੱਖ ਸਕਦਾ ਸੀ। ਪਾਤਸ਼ਾਹ ਨੇ ਸਾਨੂੰ ਸਰਦਾਰੀਆਂ ਲੈ ਕੇ ਦਿੱਤੀਆਂ। ਪੱਗ ਬੱਧੀ ਹੋਵੇ, ਸਿੰਘ ਤਿਆਰ ਬਰ ਤਿਆਰ ਹੋਵੇ, ਕੀ ਕਹਿੰਦੇ ਨੇ ਲੋਕ? ਸਰਦਾਰ ਜਾਂਦਾ। ਕੀ ਕਹਿੰਦੇ ਨੇ ਜੀ? ਸਰਦਾਰ ਜਾਂਦਾ। ਤੇ ਜੇ ਫਿਰ ਵੀ ਪੁੱਤ ਸਰਦਾਰਾਂ ਦਾ ਹੋਵੇ ਤੇ ਗੱਡੀ ਤੇ ਲਿਖਾਉਣਾ ਪਵੇ ਪੁੱਤ ਸਰਦਾਰਾਂ ਦਾ, ਫਿਰ ਤੇ ਦਰ ਲਾਹਨਤੀਆਂ ਨੇ ਇਹੋ ਜਿਹੀ ਸਰਦਾਰੀ ਤੇ। ਲਿਖਾਉਣਾ ਪੈ ਜਾਵੇ ਪੁੱਤ ਸਰਦਾਰਾਂ ਦਾ, ਮੋਟਰਸਾਈਕਲ ਤੇ ਲਿਖਾਉਣਾ ਪੈ ਜਾਵੇ ਪੁੱਤ ਸਰਦਾਰਾਂ ਦਾ, ਇਹ ਕਾਹਦੀ ਸਰਦਾਰੀ ਹੈ? ਸਰਦਾਰੀ ਤੇ ਝਾਕਣੀ ਚਾਹੀਦੀ ਤੇਰੇ ਕੇਸਾਂ, ਤੇਰੀ ਦਸਤਾਰ ਵਿੱਚੋਂ। ਗੁਰਮੁਖ ਪਿਆਰੇ, ਪਾਤਸ਼ਾਹ ਨੇ ਸਾਨੂੰ ਸਰਦਾਰੀਆਂ ਦਿੱਤੀਆਂ ਨੇ। ਹਰ ਕਾ ਸੇਵਕ ਹਰ ਹੀ ਜਿਹਾ। ਮੇਰੇ ਪਾਤਸ਼ਾਹ ਕਹਿੰਦੇ, ਜਿੱਦਾਂ ਉਹਦੀ ਸੇਵਾ ਕਰੇਗਾ ਗੁਰੂ ਦੀ, ਉਹਦੇ ਵਰਗਾ ਹੀ ਹੋ ਜਾਵੇਂਗਾ। ਆਖੋ ਸਤਨਾਮ। ਫਿਰ ਆਪਾਂ ਗੁਰਮੁਖ ਪਿਆਰਿਓ ਪਾਤਸ਼ਾਹ ਦੀ ਸੇਵਾ ਕਰੀਏ, ਉਹਦੇ ਵਰਗੇ ਹੋਣਾ ਕਰੀਏ, ਗੁਰੂ ਵਾਲੇ ਬਣੀਏ, ਸਿੰਘ ਸਜੀਏ, ਅੰਮ੍ਰਿਤ ਛਕੀਏ। ਆਉਣ ਵਾਲਾ ਸਮਾਂ ਸ਼ਹੀਦੀ ਦਿਨ ਚੱਲਣੇ ਨੇ ਗੁਰਮੁਖ ਪਿਆਰਿਓ, ਦਸੰਬਰ ਦੇ ਮਹੀਨੇ 'ਚ ਆਰੰਭ ਨੇ ਸ਼ਹੀਦੀ ਦਿਨ। ਵੈਸੇ ਤੇ 25 ਤਰੀਕ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਵੀ ਸ਼ਹੀਦੀ ਦਿਨ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਵੈਸੇ ਕੋਈ ਐਸਾ ਦਿਨ ਨਹੀਂ ਹੈ ਜਿੱਦਣ ਸ਼ਹੀਦੀ ਨਾ ਹੋਵੇ। ਸਿੱਖੀ ਦਾ ਸਿਧਾਂਤ, ਸਿੱਖੀ ਦੀ ਤੇ ਇਤਿਹਾਸ ਹੀ ਬਾਮਿਸਾਲ ਹੈ, ਵੱਡਾ ਇਤਿਹਾਸ ਸਿੱਖੀ ਦਾ। ਕੋਈ ਐਸਾ ਦਿਨ ਨਹੀਂ ਜਿੱਦਣ ਸ਼ਹੀਦੀ ਨਾ ਹੋਵੇ। ਚਲੋ ਫਿਰ ਵੀ ਆਪਾਂ ਜਿਹੜੇ ਦਸੰਬਰ ਦੇ ਮਹੀਨੇ ਨੂੰ ਜ਼ਿਆਦਾਤਰ ਆਪਾਂ ਚਾਰ ਸਾਹਿਬਜ਼ਾਦੇ ਉਹਨਾਂ ਦੀ ਸ਼ਹੀਦੀ ਨੂੰ ਵੀ ਆਪਾਂ ਮੰਨਦੇ ਹਾਂ। ਤੇ ਹੁਣ ਗੁਰਮੁਖ ਪਿਆਰਿਓ 25 ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਨ ਹੈ। ਉਸ ਤੋਂ ਬਾਅਦ ਫਿਰ ਆਪਾਂ ਤਕਰੀਬਨ ਹਰ ਨਗਰ ਦੇ ਵਿੱਚ ਹੀ ਸ਼ਹੀਦੀ ਦਿਨ ਜਿਹੜੇ ਨੇ ਉਹ ਮਨਾਏ ਜਾਂਦੇ ਨੇ। ਆਓ ਸਾਰੇ ਜਣੇ ਮੇਰੀਓ ਭੈਣੋ, ਆਪਾਂ ਸ਼ਬਦ ਪੜ੍ਹ ਕੇ ਸਮਾਪਤੀ ਕਰਦੇ ਹਾਂ। ਸੰਤ ਜਨਾ ਮਿਲ ਹਰਿ ਜਸ ਗਾਇਓ, ਸੰਤ ਜਨਾ ਮਿਲ ਹਰਿ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਵਾਹ ਵੀ ਵਾਹ। ਜੋ ਚਾਹਿਅਤ ਸੋਈ ਮਨ ਪਾਇਓ, ਜੋ ਚਾਹਿਅਤ ਸੋਈ ਮਨ ਪਾਇਓ। ਵਾਹਿਗੁਰੂ। ਕਰ ਕਿਰਪਾ ਹਰ ਨਾਮ ਦਿਵਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰਨ, ਤੁਹਾਡੇ ਤੇ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ। ਤੁਸੀਂ ਪਾਤਸ਼ਾਹ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰਦੇ ਹੋ। ਮਨ ਦੀਆਂ ਸ਼ੁਭ ਮਨੋ ਕਾਮਨਾ ਸਤਿਗੁਰੂ ਜੀ ਸੰਪੂਰਨ ਕਰਨ। ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਸਤਿਗੁਰੂ ਸਾਡੀ ਝੋਲੀ ਵਿੱਚ ਪਾ ਦੇਣ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।